ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ,
ਜਿੰਨਾ ਜਿੰਨਾ ਕੋਈ ਅੱਗੇ ਅੱਗੇ ਲੜਿਆ, ਤਿਵੇਂ ਤਿਵੇਂ ਮਹਾਰਾਜ ਨੇ ਸਿੰਘਾਂ ਨੂੰ ਵਰਦਾਨ।
ਅੱਜ ਜਿੱਥੇ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ 40 ਮੁਕਤਿਆਂ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਜਿਨ੍ਹਾਂ ਨੇ ਅੱਜ ਦੇ ਦਿਨ ਭਾਈ ਮਹਾਂ ਸਿੰਘ ਜੀ ਦਾ ਬੇਦਾਵਾ ਪਾੜਨਾ ਕੀਤਾ ਤੇ ਅੱਜ ਜਿਹੜੀ ਮਾਘ ਦਾ ਮਹੀਨਾ ਚੜ੍ਹਿਆ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ।
ਪਰ ਭਾਈ ਮਹਾਂ ਸਿੰਘ ਜੀ ਅਜੇ ਸਰੀਰ ਦੇ ਵਿੱਚੋਂ ਰੂਹ ਨਿਕਲ ਆਈ, ਉਹਨਾਂ ਦੇ ਪਾਸ ਸਵਾਲ ਗਏ, ਬਚਨ ਕੀਤਾ ਕਿ ਜੋ ਕੁਝ ਮੰਗਣਾ ਹੈ ਮੰਗ ਲਓ। ਗੁਰੂ ਨਾਨਕ ਦੇ ਘਰ ਦੇ ਵਿੱਚੋਂ ਕੋਈ ਇਹ ਵਸਤੂ ਨਹੀਂ ਜਿਹੜੀ ਨਹੀਂ ਮਿਲ ਸਕਦੀ।
ਮਾਘ ਦਾ ਮਹੀਨਾ ਸੰਗਰਾਂਦ ਦੀਆਂ, ਮਾਘੀ ਦੇ ਜੋੜ ਮੇਲੇ ਦੀਆਂ, ਮਹੱਲਿਆਂ ਦੀਆਂ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸੰਤਾਂ ਮਹਾਂਪੁਰਖਾਂ ਨੂੰ ਬਹੁਤ ਬਹੁਤ ਵਧਾਈਆਂ।
ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਹਨ ਕਿ ਐਸਾ ਘਰ ਹੈ ਜਿੱਥੇ ਰੁਪਈਏ ਲੱਖਾਂ ਹੀ ਵਾਰ ਲੱਗਣ, ਕਾਮਧੇਨ ਗਊਆਂ ਦੇ ਹਜ਼ਾਰਾਂ ਲੱਗਣ, ਐਸਾ ਘਰ ਹੈ, ਤੁਸੀਂ ਮੰਗ ਲਓ।
ਸੋ ਅੱਜ ਉਹ ਮਹਾਨ ਦਿਹਾੜਾ ਤੇ ਜਿੱਥੇ ਅੱਜ ਸ੍ਰੀ ਮੁਕਤਸਰ ਸਾਹਿਬ ਵਿਖੇ ਆਪਾਂ ਇਸ਼ਨਾਨ ਪਾਣ ਸਰੋਵਰ ਦੇ ਵਿੱਚ ਜਿੱਥੇ ਬਹੁਤ ਵੱਡਾ ਮਹਾਤਮ ਹੈ।
ਪਰ ਭਾਈ ਮਹਾਂ ਸਿੰਘ ਜੀ ਨੇ ਬੇਨਤੀ ਕੀਤੀ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਰਾਜ
ਅੱਜ ਦੇ ਦਿਨ ਜਿੱਥੇ ਕੋਈ ਵੀ ਇਸ਼ਨਾਨ ਕਰਦਾ, ਭਾਵੇਂ ਪੰਛੀ ਉੱਤੋਂ ਦੀ ਵੀ ਉੱਡ ਕੇ ਲੰਘ ਜਾਵੇ ਤੇ ਉਹ ਵੀ ਜਿਹੜਾ ਮੁਕਤ ਹੋ ਜਾਂਦਾ।
ਚਾਵੋ ਪ੍ਰੀਤ ਚਰਨ ਕਮਲਾ। ਭਾਈ ਮਹਾਰਾਜ ਕਹਿੰਦੇ ਚਾਹੀਦਾ ਹੈ ਤਾਂ ਤੁਹਾਡੇ ਅਖੀਰਲੇ ਸਮੇਂ ਦਰਸ਼ਨ ਹੋਵੇ, ਹੋਰ ਕੀ ਚਾਹੀਦਾ?
ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਿਆ, ਜਿੱਥੇ 40 ਮੁਕਤਿਆਂ ਨੂੰ ਸਮਰਪਿਤ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਇਹ ਮੇਰਾ 5000 ਹੈ, ਇਹ ਮੇਰਾ 10,000 ਤੇ ਇਹ ਮੇਰਾ 20,000 ਕਹਿ ਕੇ ਜਿਹੜੇ ਉਹਨਾਂ ਨੂੰ ਉਪਾਧੀਆਂ ਸਨਮਾਨ ਦਿੱਤੇ।
ਜਿਹਨੇ ਗੁਰੂ ਨੂੰ ਮੰਗ ਲਿਆ ਉਹਨੇ ਹੋਰ ਕਿੱਥੇ ਕੀ ਲੈਣਾ? ਸਭ ਕੁਝ ਮੰਗ ਲਿਆ ਖੁਦਾ ਕੋ ਮੰਗ ਕਰ, ਮੰਗਦੇ ਨਹੀਂ ਮਿਲਿਆ ਕਿਸ ਦੁਆ ਤੇਰਾ।
ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦੇ 40 ਮੁਕਤਿਆਂ ਨੂੰ ਸਮਰਪਿਤ ਤੇ ਜਿਹੜੇ ਵਿਸ਼ਾਲ ਜਿਹੜੇ ਜੋੜ ਮੇਲੇ ਮਨਾਏ ਜਾਂਦੇ ਨੇ, ਉੱਥੇ ਹੀ ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿੱਥੇ ਅੱਜ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣੇ ਨੇ, ਉੱਥੇ ਕੱਲ੍ਹ ਦਸਮ ਗ੍ਰੰਥ ਸਾਹਿਬ ਜੀ ਦੇ ਜਿਹੜੇ ਭੋਗ ਪਾਏ ਜਾਣੇ ਨੇ ਤੇ ਨਾਲ ਹੀ ਕੱਲ੍ਹ ਨੂੰ ਜਿਹੜੇ ਵਿਸ਼ਾਲ ਮਹੱਲੇ ਗੁਰਦੁਆਰਾ ਬਾਬਾ ਨੈਣਾ ਸਿੰਘ ਜੀ, ਬਾਬਾ ਨੈਣਾ ਸਿੰਘ ਜੀ ਛਾਉਣੀ ਬੁੱਢਾ ਦਲ ਨੇੜੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ, ਗੁਰਦੁਆਰਾ ਤੰਬੂ ਸਾਹਿਬ ਤੋਂ ਜਿਹੜੇ ਵਿਸ਼ਾਲ ਮਹੱਲੇ ਪੁਰਾਤਨ ਰਵਾਇਤ ਦੇ ਮੁਤਾਬਕ ਪੂਰੇ ਜਾਹੋ ਜਲਾਲ ਦੇ ਨਾਲ ਆਰੰਭ ਹੋਣਗੇ।
ਜਿਹਨੇ ਮੰਗ ਲਿਆ ਮੰਗ ਲਿਆ, ਉਹਨੇ ਹੋਰ ਕੀ ਮੰਗਣ ਵਾਲਾ ਹੈ? ਪਰ ਮਹਾਰਾਜ ਆਖਦੇ ਨੇ ਨਹੀਂ, ਆਪੋ ਆਪਣਾ ਦੇਣਾ ਚਾਹੀਦਾ। ਫਿਰ ਭਾਈ ਮਹਾਂ ਸਿੰਘ ਜੀ ਨੇ ਬੇਨਤੀ ਕੀਤੀ ਕਿ ਮਹਾਰਾਜ ਜਿਹੜਾ ਬੇਦਾਵੇ ਵਾਲਾ ਕਾਗਜ਼ ਹੈ ਨਾ, ਉਹ ਪਾਓ। ਜਿਹੜੀ ਤੁਹਾਡੇ ਕੋਲ ਟੁੱਟ ਗਈ ਸੀ ਨਾ, ਟੁੱਟੀ ਨੂੰ ਗੰਢ ਦਿਓ। ਉਸੇ ਲੈਫਟ ਦੇ ਉੱਤੇ ਹੀ ਲਿਖਿਆ ਹੈ ਨਾ, ਟੂਟੀ ਗੰਢ ਰਹਾਈ। ਭਾਈ ਮਹਾਂ ਸਿੰਘ ਜੀ ਇੱਕੋ ਸਵਾਲ ਫੜਿਆ, ਉੱਥੇ ਆਪਣੇ ਧਿਆਨ ਦੇ ਦਰਸ਼ਨ ਕਰੀਏ। ਉਧਰੋਂ ਦੀ ਆਏ ਯੁੱਧ ਹੋਏ, ਗੁਰੂ ਨਦੀ ਦੇ ਕਿਨਾਰੇ ਤੇ ਚਮਕੌਰ ਸਾਹਿਬ ਦੀ ਗੜੀ ਵਿੱਚ ਰਹਿ ਰਹਿ ਕੇ ਬਸ ਆਈਆਂ, ਪਰ ਕਲਗੀਆਂ ਵਾਲੇ ਪਾਤਸ਼ਾਹ ਨੇ ਕਾਗਜ਼ ਨਹੀਂ ਗਵਾਇਆ ਬੇਦਾਵੇ ਵਾਲਾ।
ਤਕਰੀਬਨ ਜਿਹੜਾ 12:15 ਵਜੇ ਤੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਤੇ ਜਿਹੜੇ ਇਸੇ ਸਥਾਨ ਤੇ ਆ ਕੇ ਸਮਾਪਤੀ ਹੋਣੀ ਹੈ। ਸੋ ਜਿੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਜੰਗਜੂ ਕਰਤੱਵ ਦਿਖਾਉਣੇ ਨੇ।
ਪਤਾ ਸੀ ਕਿ ਸਿੱਖਾਂ ਨੇ ਆਉਣਾ ਹੈ, ਕਿੱਥੇ ਜਾ ਸਕਦਾ?
ਦੇਹ ਸ਼ਿਵਾ ਬਰ ਮੋਹਿ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੂ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ।
ਗੁਰੂ ਤੋਂ ਬਗੈਰ ਸਿੱਖ ਦੀ ਜ਼ਿੰਦਗੀ ਗੁਰੂ ਦੇ ਚਰਨਾਂ ਵਿੱਚ ਸਮਾਂ ਹੀ ਨਹੀਂ।
ਮਾਘ ਮਹੀਨੇ ਦੀਆਂ ਸੰਗਰਾਂਦ ਦੀਆਂ, ਮਾਘੀ ਦੇ ਜੋੜ ਮੇਲਿਆਂ ਦੀਆਂ ਬਹੁਤ ਬਹੁਤ ਵਧਾਈਆਂ।
ਤਾਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ
40 ਮੁਕਤਿਆਂ ਦੇ ਜਿਹੜੇ ਅੱਜ ਉਹਨਾਂ ਨੂੰ ਸਮਰਪਿਤ ਜਿਹੜੇ ਆਪਾਂ ਜੋੜ ਮੇਲੇ ਮਨਾ ਰਹੇ ਹਾਂ, ਸਾਰੇ ਆਪਣੀਆਂ ਸ੍ਰੀ ਮੁਕਤਸਰ ਸਾਹਿਬ ਵਿਖੇ ਵੱਧ ਤੋਂ ਵੱਧ ਹਾਜ਼ਰੀਆਂ ਲਵਾਈਏ ਤੇ ਸਰੋਵਰਾਂ ਦੇ ਵਿੱਚ ਆ ਕੇ ਇਸ਼ਨਾਨ ਕਰੀਏ। ਭਾਈ ਮਹਾਂ ਸਿੰਘ ਜੀ ਦਾ ਬੇਦਾਵਾ ਪਾੜਨਾ ਕੀਤਾ ਸ੍ਰੀ ਮੁਕਤਸਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ, ਤੇ ਨਾਲ ਹੀ 40 ਮੁਕਤਿਆਂ ਨੂੰ ਮੈਂ ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਵੱਲੋਂ ਕੋਟ ਕੋਟ ਪ੍ਰਣਾਮ ਕਰਦਾ ਉਹਨਾਂ ਦੀ ਸ਼ਹੀਦੀ ਨੂੰ, ਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤੇ ਬਾਣੀ ਤੇ ਬਾਣੇ ਦੇ ਧਾਰਨੀ ਹੋਣ। ਫਿਰ ਦੁਬਾਰਾ ਉਹਨਾਂ ਮਹਾਨ ਯੋਧੇ ਸੂਰਮਿਆਂ 40 ਮੁਕਤਿਆਂ ਨੂੰ ਕੋਟ ਕੋਟ ਪ੍ਰਣਾਮ ਕਰਦਾ ਉਹਨਾਂ ਦੀ ਸ਼ਹੀਦੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।